120 ਲੀਟਰ ਤੇਲ ਦੀ ਕਪੈਸਿਟੀ ਦੀ ਟੈਂਕੀ ਸੀ, 120 ਲੀਟਰ ਤੇਲ ਆ ਜਿਹੜਾ ਇਹਦੀ ਟੈਂਕੀ ਦੇ ਵਿੱਚ ਪੈਂਦਾ ਸੀ। ਉਦੋਂ ਬਾਅਦ ਦੇ ਵਿੱਚ 59 ਗੇਅਰ ਦੀ 80 ਲੀਟਰ ਦੀ। ਮਿੱਤਰੋ, 71 ਮਾਡਲ ਦੇ ਹਾਈਡ੍ਰੋਲਿਕ ਜੈਕ ਨਾਲ ਦਾ ਹੈਗਾ, ਪਹਿਲਾਂ ਲੱਗਿਆ ਲਗਾਈ ਆਉਂਦਾ ਸੀ ਕੰਪਨੀ ਵੱਲੋਂ। 1338 ਟਾਇਰ ਦਾ ਸਾਈਜ਼ ਆ ਜੀ। ਤੇ ਜਿਵੇਂ ਵੀਰਾਂ ਨੇ ਹੁਣ ਦੀ ਲੋੜ ਦੇ ਹਿਸਾਬ ਨਾਲ ਕੱਲੀ ਇਹਦੀ ਹੁੱਕ ਚੇਂਜ ਕਰੀ ਵੀ ਆ। ਕੰਪਨੀ ਪਹਿਲਾਂ ਵੇਟ ਵੀ ਨਾਲ ਦਿੰਦੀ ਸੀ ਤੇ ਜਿਵੇਂ ਕਹਿ ਦਈਏ ਦੋ ਪੇਟੀਆਂ ਨਾਲ ਮਿਲਦੀਆਂ ਸੀ, ਇੱਕ ਚਾਬੀਆਂ ਦੀ ਤੇ ਇੱਕ ਇਹਦੇ ਪਾਰਟਾਂ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਮਿੱਤਰੋ, ਪਿੱਛੇ ਖੜਾ ਟਰੈਕਟਰ ਜਹਾਜ਼ ਵਰਗਾ ਤੁਸੀਂ ਦੇਖ ਹੀ ਲਿਆ ਹੋਣਾ। ਅੱਜ ਆਪਾਂ ਮਿੱਤਰੋ ਟਰੈਕਟਰ ਦੀ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਜਿੰਨੀ ਕੁ ਜਾਣਕਾਰੀ ਸਾਨੂੰ ਆਉਣੀ ਤੁਹਾਡੇ ਨਾਲ ਕਰਾਂਗੇ ਮਿੱਤਰੋ ਸਾਂਝੀ। ਤੇ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਦੱਸਦਾ ਮਿੱਤਰੋ, ਬਾਈਲਾਰਸ ਵੀ ਕਹਿੰਦੇ ਆ ਟਰੈਕਟਰ ਨੂੰ, ਬੈਲਰੂਸ ਵੀ ਕਹਿੰਦੇ ਆ। ਦੋ ਨਾਵਾਂ ਨਾਲ ਇਹ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਸ਼ਹੂਰ ਹੋਇਆ ਸੀ, ਦੋਵੇਂ ਨਾਵਾਂ ਨਾਲ ਜਾਣਿਆ ਜਾਂਦਾ ਸੀ। ਤੇ ਜੇ ਆਪਾਂ ਇਹਦੇ ਟਰੈਕਟਰ ਦੀ HP ਦੀ ਗੱਲ ਕਰੀਏ, ਕਾਪੀ ਦੇ ਉੱਤੇ ਮਿੱਤਰੋ 50 HP ਦੇ ਵਿੱਚ ਇਹ ਟਰੈਕਟਰ ਆਉਂਦਾ ਤੇ ਇੰਜਣ ਤੇ ਗੇਅਰ ਟਰੈਕਟਰ ਦਾ ਨਾਲ ਦਾ, ਸਭ ਤੋਂ ਵੱਡੀ ਗੱਲ। ਜਿੰਨੀ ਕੁ ਜਾਣਕਾਰੀ ਸਾਨੂੰ ਉਨੀ ਤੁਹਾਡੇ ਨਾਲ ਮਿੱਤਰੋ ਸਾਂਝੀ ਕਰਾਂਗੇ। ਚਾਰ ਸਿਲੰਡਰ ਇੰਜਣ ਦੇ ਵਿੱਚ, ਇੱਧਰ ਕੈਮਰਾ ਮਾਰ ਦੀਂ ਇੱਕ ਵਾਰੀ। ਚਾਰ ਸਿਲੰਡਰ ਇੰਜਣ ਆ। ਪੰਪ ਦੇਖੋ ਪਹਿਲਾਂ ਤਾਂ ਕਿੱਡਾ ਕਿੱਡਾ ਵੱਡਾ ਲੱਗਿਆ ਵਾ ਟਰੈਕਟਰ ਦੇ। ਉਦੋਂ ਬਾਅਦ ਦੇ ਵਿੱਚ ਜੇ ਆਪਾਂ ਸਟੀਅਰਿੰਗ ਦੀ ਗੱਲ ਕਰੀਏ ਮਿੱਤਰੋ, ਮੋੜ ਘੋੜ ਪਾ ਕੇ ਜਮਾ ਪਾਵਰ ਸਟੀਅਰਿੰਗ ਵਾਲਾ ਫੀਲ ਦਿੱਤਾ ਵਾ। ਇੱਥੇ ਆ ਦੇਖੋ, ਰਾਡ ਦੇਖੋ ਮਿੱਤਰੋ, ਪਾਵਰ ਸਟੀਅਰਿੰਗ ਵਾਲਾ ਪੂਰਾ ਫੀਲ ਦਿੱਤਾ ਵਾ। ਤੇ ਟਰੈਕਟਰ ਦੀ ਸਾਈਜ਼ ਦੀ ਗੱਲ ਕਰੀਏ, ਜਿਵੇਂ ਹੁਣ ਦੇ ਮੁੰਡੇ ਜਹਾਜ਼ੀ ਟਾਇਰ ਪਾ ਕੇ ਐਡਾ ਸਾਈਜ਼ ਕਰਦੇ ਆ, ਜੱਸੀ ਕੈਮਰਾ ਮਾਰ ਇੱਧਰ, ਤੇ ਓਨਾ ਉੱਚਾ ਇਹ ਉਹੀ ਆ ਤੇ ਕੋਠੇ ਜਿੱਡਾ ਟਰੈਕਟਰ ਕਹਿ ਜਾਂਦੇ ਆ। ਜਦੋਂ ਪਹਿਲਾਂ ਦੇ ਵਿੱਚ ਇਹ ਟਰੈਕਟਰ ਮਿੱਤਰੋ ਕਿਸੇ ਪਿੰਡ ਦੇ ਵਿੱਚ ਆਉਂਦਾ ਸੀ ਤਾਂ ਪੂਰਾ ਪਿੰਡ ਇਕੱਠਾ ਹੋ ਕੇ ਟਰੈਕਟਰ ਦੇਖਣ ਆਉਂਦਾ ਸੀ ਤੇ ਲੋਕ ਪੁਰਾਣੇ ਵਿਆਹਾਂ ਬੂਹਾਂ ਦੇ ਵਿੱਚ ਲੈ ਕੇ ਜਾਂਦੇ ਹੁੰਦੇ ਸੀ, ਜਿਵੇਂ ਪ੍ਰੀ ਵੈਡਿੰਗਾਂ ਦੇ ਵਿੱਚ ਅੱਜ ਵੀ ਭਾਲਦੇ ਆ ਵੀ ਯਾਰ ਪੁਰਾਣਾ ਟਰੈਕਟਰ ਲੈ ਕੇ ਚੱਲੀਏ। ਤੇ ਟਰੈਕਟਰ ਦੀ ਇਹ ਛਤਰੀ ਵਾਲੀਆਂ ਪਾਈਪਾਂ ਦੀ ਵੀ ਆਪਾਂ ਗੱਲ ਕਰੀਏ, ਸਾਰਾ ਕੁਝ ਨਾਲ ਦਾ, ਪਾਈਪਾਂ ਤੇ ਛਤਰੀ ਵਾਲਾ ਕੱਪੜਾ ਚੇਂਜ ਹੋਇਆ ਹੋਣਾ ਤੇ ਆ ਪਾਈਪਾਂ ਪੂਪਾਂ ਸਾਰੀਆਂ ਨਾਲ ਦੀਆਂ। ਤੇ ਲੋਹਾ ਬਹੁਤ ਚੰਗਾ ਸੀ, ਜਿਵੇਂ ਕਹੀਏ ਜਿੰਨਾ ਲੋਹਾ ਲੱਗਿਆ ਕਿਸੇ ਪਾਸੇ ਉਨੀ ਜੰਗਾਲ ਜੰਗੂਲ ਨਹੀਂ ਵੀ ਗਲ ਗਿਆ ਜਮਾਂ ਸੜ ਗਿਆ, ਕੱਲਾ ਰੰਗ ਜਿਹਾ ਲਹਿ ਗਿਆ ਲਾਲ ਜਿਹਾ ਹੋ ਕੇ, ਉੱਥੇ ਹੀ ਬਰਕਰਾਰ ਖੜਾ। ਲੋਹਾ ਪੂਰਾ ਚੰਗਾ ਲੱਗਿਆ ਵਾ ਟਰੈਕਟਰ ਦੇ। ਤੇ ਜਿਵੇਂ ਹੁਣ ਦੇ ਟਰੈਕਟਰਾਂ ਦੇ ਵੇਟ ਆਉਂਦੇ ਆ, ਕੰਪਨੀ ਪਹਿਲਾਂ ਵੇਟ ਵੀ ਨਾਲ ਦਿੰਦੀ ਸੀ ਤੇ ਜਿਵੇਂ ਕਹਿ ਦਈਏ ਦੋ ਪੇਟੀਆਂ ਨਾਲ ਮਿਲਦੀਆਂ ਸੀ, ਇੱਕ ਚਾਬੀਆਂ ਦੀ ਤੇ ਇੱਕ ਇਹਦੇ ਪਾਰਟਾਂ ਦੀ, ਵੀ ਖੋਲ੍ਹਣ ਕਰਨ ਵਾਸਤੇ ਜੇ ਕਈ ਵਾਰੀ ਬੰਦੇ ਨੂੰ ਲੋੜ ਪੈ ਜੇ ਤਾਂ ਆਪਦਾ ਖੋਲ੍ਹ ਕੇ ਕਿਸਾਨ ਘਰੀਂ ਰਿਪੇਅਰ ਕਰ ਲੇ। ਤੇ ਜਿਵੇਂ ਹੁਣ ਹਾਲੈਂਡ ਟਰੈਕਟਰ ਦੇ ਜਿਵੇਂ ਕਹੀਏ ਜੈਕ ਬਾਹਲਾ ਮਸ਼ਹੂਰ ਹੋਇਆ ਵਾ, ਤਾਂ ਮਿੱਤਰੋ 71 ਮਾਡਲ ਦੇ ਹਾਈਡ੍ਰੋਲਿਕ ਜੈਕ ਨਾਲ ਦਾ ਹੈਗਾ, ਪਹਿਲਾਂ ਲੱਗਿਆ ਲਗਾਈ ਆਉਂਦਾ ਸੀ ਕੰਪਨੀ ਵੱਲੋਂ। ਆਹ ਦੇਖੋ ਮਿੱਤਰੋ, ਜੈਕ ਲੱਗਿਆ ਲਗਾਇਆ ਆਉਂਦਾ ਸੀ। ਤੇ ਬਾਕੀ ਲਿਫਟ ਕਪੈਸਿਟੀ ਵੀ ਇਹਦੇ ਨਾਲ ਵੱਧਦੀ ਹੈ। ਤੇ ਆਹ ਬਾਕੀ ਇੱਧਰ ਦੇਖੋ, ਆਹ ਪਾਈਪਾਂ ਵਾਲੀ ਕੁਆਲਿਟੀ ਹੁਣ ਤਾਂ ਆਉਂਦੀ ਹੀ ਨਹੀਂ। ਤੇ ਜੇ ਆਪਾਂ ਤੇਲ ਵਾਲੀ ਟੈਂਕੀ ਦੀ ਗੱਲ ਕਰੀਏ ਮਿੱਤਰੋ, ਇਹਦੀ ਡੀਜ਼ਲ ਵਾਲਾ ਟੈਂਕ ਆ ਜਿਹੜਾ ਹੁਣ ਤੱਕ ਪੰਜਾਬ ਦੇ ਵਿੱਚ ਮੈਨੂੰ ਤਾਂ ਨਹੀਂ ਲੱਗਦਾ ਵੀ ਇਦੂੰ ਵੱਡੀ ਟੈਂਕੀ ਕਿ ਟਰੈਕਟਰ ਦੀ ਆਈ ਹੋਊ।
ਤਾਂ ਇਹਦੀ ਟੈਂਕੀ ਦੀ ਆਪਾਂ ਗੱਲ ਕਰੀਏ ਕਪੈਸਿਟੀ ਦੀ, ਤਾਂ 120 ਲੀਟਰ ਤੇਲ ਦੀ ਕਪੈਸਿਟੀ ਦੀ ਟੈਂਕੀ ਸੀ। 120 ਲੀਟਰ ਤੇਲ ਆ ਜਿਹੜਾ ਇਹਦੀ ਟੈਂਕੀ ਦੇ ਵਿੱਚ ਪੈਂਦਾ ਸੀ। ਉਦੋਂ ਬਾਅਦ ਦੇ ਵਿੱਚ 59 ਗੇਅਰ ਦੀ ਆ 80 ਲੀਟਰ ਦੀ, 120 ਲੀਟਰ ਦੀ ਟੈਂਕੀ ਆ। ਤੇ ਬਾਕੀ ਦੋ ਬੈਟਰੀਆਂ ਸੀ ਇਹਦੇ 100-100 ਐਂਪੀਅਰ ਦੀਆਂ ਉਹਨਾਂ ਟਾਈਮਾਂ ਦੇ ਵਿੱਚ ਆਉਂਦੀਆਂ। ਤੇ ਜਿਵੇਂ ਬੰਦੇ ਨੇ ਰਾਤ ਬਰਾਤੇ ਕੋਈ ਲਾਈਟ ਲੂਟ ਵਾਲਾ ਕੰਮ ਕਰਨਾ ਖੇਤ ਦੇ ਵਿੱਚ, ਤਾਂ ਇੱਥੋਂ ਮਗਰਲੇ ਪਾਸੇ ਆਪਦੀ ਲਾਈਟ ਦਾ ਪ੍ਰਬੰਧ ਵੀ ਕਰ ਸਕਦਾ ਸੀ। ਆਹ ਚੀਜ਼ ਵੀ ਨਾਲ ਦੀ ਆ, ਸਾਰਾ ਕੁਝ ਮਿੱਤਰੋ ਨਾਲ ਦਾ ਹੈਗਾ। ਆਹ ਦੇਖੋ, ਆਹ ਜਿਵੇਂ ਹੁਣ ਪਲਾਸਟਿਕ ਦਾ ਆਉਂਦਾ, ਆਹ ਇਹਦੇ ਲੋਹੇ ਦੇ ਪੀਸ ਲੱਗੇ ਵੇ ਆ ਸਾਰੇ, ਲੋਹੇ ਦੇ ਪੁਰਜੇ ਸਾਰੇ ਲੱਗੇ ਵੇ ਆ ਤੇ ਸਾਰਾ ਕੁਝ ਨਾਲ ਦਾ। ਤੇ ਜਿਵੇਂ ਹੁਣ ਟਰੈਕਟਰ ਆਉਂਦੇ ਹੈਗੇ ਆਪਣੇ 16 9, 16 9 28 ਦੇ ਟਾਇਰਾਂ 'ਚ, ਤਾਂ ਇਹ ਟਰੈਕਟਰ ਦੇ ਟਾਇਰ ਦੇ ਮਗਰਲੇ ਸਾਈਜ਼ ਦੀ ਗੱਲ ਕਰੀਏ, 13 ਸੇ 38 ਟਾਇਰ ਦਾ ਸਾਈਜ਼ ਆ ਜੀ। ਤੇ ਜਿਵੇਂ ਵੀਰਾਂ ਨੇ ਹੁਣ ਦੀ ਲੋੜ ਦੇ ਹਿਸਾਬ ਨਾਲ ਕੱਲੀ ਇਹਦੀ ਹੁੱਕ ਚੇਂਜ ਕਰੀ ਵੀ ਆ, ਹੁੱਕ ਹੁਣ ਦੇ ਹਿਸਾਬ ਨਾਲ ਬਣਵਾਈ ਵੀ ਆ, ਆਹ ਦੇਖ ਸਕਦੇ ਹੋ। ਤੇ ਹੁਣ ਦੇ ਹਿਸਾਬ ਵਾਲਾ ਲੋਹਾ, ਆਹ 71 ਮਾਡਲ ਵਾਲਾ ਲੋਹਾ, ਇਹਨੂੰ ਜਗਾਲ ਉਨੀ ਲੱਗੀ ਆ, ਉਨੀ ਆ ਹੁਣ ਵਾਲੇ ਨੂੰ ਲੱਗੀ ਪਈ ਆ, ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ। ਬਾਕੀ ਲੋਹਾ ਪੂਰਾ ਹੈਵੀ ਲਾ ਕੇ ਦਿੰਦੀ ਸੀ ਮਿੱਤਰੋ ਕੰਪਨੀ। ਤੇ ਬਾਕੀ ਇੰਜਣ ਦੇਖੋ, ਕਹਿੰਦੇ ਜਿੱਥੋਂ ਤੱਕ ਸਾਡੇ ਸੁਣਨ ਦੇ ਵਿੱਚ ਇਹ ਆਇਆ, ਕਹਿੰਦੇ ਵੀ ਕਾਪੀ ਤੇ 50 HP ਆਉਂਦਾ ਸੀ ਤੇ ਪਾਵਰ ਤਾਂ ਇਹਦੀ ਉਦੋਂ ਵੱਧ ਸੀ। ਜੇ ਸੀਟ ਦੀ ਗੱਲ ਕਰੀਏ, ਜਿਵੇਂ ਕਿ ਇਹਦੀ ਸਾਈਡ ਦੀ ਤੇ ਸਟੀਅਰਿੰਗ ਆਉਂਦਾ ਸੀ ਇਹਦਾ, ਤੇ ਸੀਟ ਆ ਜਿਹੜੀ ਪੂਰੀ ਕੰਫਰਟੇਬਲ ਸੀ, ਡਰਾਈਵਰ ਨੂੰ ਚਲਾਉਂਦੇ ਸਮੇਂ ਵੀ ਕੋਈ ਦਿੱਕਤ ਨਾ ਆਵੇ। ਬਾਕੀ ਆ ਰੇਸ ਆ ਗਈ ਮੈਨੂੰ ਲੱਗਦਾ ਹਨਾ, ਪਹਿਲੀ ਸਾਈਡ ਰੇਸ ਆ ਗਈ, ਆ ਗਏ ਉਹ ਆ ਗਿਆ ਮਿੱਤਰੋ ਡਿਫਰੈਂਸ਼ੀਅਲ ਲੌਕ ਇੱਧਰਲੇ ਪਾਸੇ। ਉਹ ਚੀਜ਼ ਵੀ ਦੇਖੋ ਮਿੱਤਰੋ, ਕਿੱਡਾ ਤਕੜਾ ਫੀਚਰ ਦਿੱਤਾ ਵਾ। ਤੇ ਹੁਣ ਤਾਂ ਉਹ ਚੀਜ਼ ਆਉਂਦੀ ਕੋਈ ਨਹੀਂ। ਬਾਹਲੇ ਟਰੈਕਟਰਾਂ ਸਵਰਾਜ ਕੰਪਨੀ ਹਜੇ ਵੀ 855 'ਚ ਨਹੀਂ ਦੇ ਰਹੀ। ਜਿਹੜਾ ਡਿਫਰੈਂਸ਼ੀਅਲ ਲੌਕ ਇਹਦੇ ਲੱਗਿਆ ਵਾ, ਆਹ ਲੱਗਿਆ ਪਿਆ। ਉਦੋਂ ਬਾਅਦ ਦੇ ਵਿੱਚ ਆਹ ਮੈਨੂੰ ਲੱਗਦਾ ਇਹਦੀ ਰੇਸ ਆ, ਤੇ ਉਦੋਂ ਆਹ ਗੇਅਰ ਆ ਗਏ, ਤੇ ਬਾਕੀ ਉਹ ਹੈਂਡ ਬ੍ਰੇਕ ਆ ਗਏ, ਲੈਫਟ ਲੁਫਟ ਵਾਲਾ ਆ ਗਿਆ ਕੰਟਰੋਲ। ਤੇ ਆਹ ਜਿਹੜਾ ਇੰਜਨ ਆ ਮਿੱਤਰੋ ਨਾਲ ਦਾ ਹੈਗਾ ਸਾਰਾ ਕੁਝ, ਇੰਜਨ ਤੇ ਗੀਅਰ ਇਹਦਾ ਟਰੈਕਟਰ ਦਾ ਓਰੀਜਨਲ ਆ, ਸਭ ਤੋਂ ਵੱਡੀ ਗੱਲ। ਆਹ ਸਲੈਸਰ ਦੇਖੋ, ਹੁਣ ਵਾਲੇ ਸਲੈਸਰਾਂ ਦੀ ਆਪਾਂ ਗੱਲ ਕਰੀਏ, ਢੋਲਕੀਆਂ ਢਾਲਕੀਆਂ ਜਾਂ ਲੀਕ ਹੋ ਜਾਂਦੀਆਂ, ਤੇ ਸਲੈਸਰ ਸਲੂਸਰ ਜਾਂ ਨਾਲ ਦਾ। ਤੇ ਆਹ ਏਅਰ ਕਲੀਨਰ ਉਹਨਾਂ ਟਾਈਮਾਂ ਦੇ ਵਿੱਚ ਆਉਂਦਾ ਸੀ ਟਰੈਕਟਰ ਦਾ। ਏਅਰ ਕਲੀਨਰ ਚੈੱਕ ਕਰੋ ਪਹਿਲਾਂ ਤਾਂ, ਜਿਵੇਂ ਹੁਣ ਸੀਸੇ ਦਾ ਕੰਚ ਦੇ ਆਉਂਦੇ ਆ ਲੱਗੇ ਵੀ ਮਿੱਤਰੋ, ਆਹ ਚੀਜ਼ ਉਹਨਾਂ ਟਾਈਮਾਂ ਦੇ ਵਿੱਚ ਆਉਂਦਾ ਸੀ।
ਬੈਟਰੀ ਵੀ ਲੈ ਲੈ, ਬੈਟਰੀ।
ਠੀਕ ਹੈ, ਬੈਟਰੀ ਲਾ ਕੇ ਧਰੀ ਵੀ ਆ। ਬਾਕੀ ਮਿੱਤਰੋ ਇਹ ਸਟਾਰਟ ਆ ਟਰੈਕਟਰ, ਸਭ ਤੋਂ ਵੱਡੀ ਗੱਲ ਸਟਾਰਟ ਆ ਤੇ ਚਾਲੂ ਕੰਡੀਸ਼ਨ ਦੇ ਵਿੱਚ ਆ। ਤੇ ਜਿਵੇਂ ਕਿਸੇ ਵੀਰ ਨੇ ਤਿਆਰ ਕਰਾਉਣਾ ਜਾਂ ਕੰਮ ਕਾਰ ਲੈਣਾ ਲਾ ਕੋਈ ਵੀ, ਇਹ ਟਰੈਕਟਰ ਤੋਂ ਲੈਂਦੇ ਆ ਇਹ ਵੀਰ ਵੀ 11 ਤੋਂ 13 ਹਲ ਮਤਲਬ ਪਿੱਛੇ ਪਾ ਲੈਂਦੇ ਆ। ਤੇ ਬਾਕੀ ਆਹ ਏਅਰ ਕਲੀਨਰ ਵਾਲਾ ਤਾਂ ਜਮੀ ਸਿਰਾ ਲੱਗਿਆ ਪਿਆ, ਸਾਰਾ ਕੁਝ ਹੀ ਨਾਲ ਦਾ ਹੈਗਾ। ਆਹ ਰੇਡੀਏਟਰ ਆ ਗਿਆ, ਰੇਡੀਏਟਰ ਵਾਲਾ ਢੱਕਣ ਵੀ ਉੱਪਰ ਹੀ ਦਿੱਤਾ ਵਾ। ਜਿਵੇਂ ਕਹੀਏ ਸੋਹ ਖੋਲ੍ਹਣ ਦੀ ਕਿਸਾਨ ਵੀਰ ਨੂੰ ਬਾਹਲੀ ਲੋੜ ਨਾ ਪਵੇ, ਸਾਰਾ ਕੁਝ ਬਾਹਰ ਬਾਹਰ ਹੀ ਆ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ ਮਿੱਤਰੋ ਇਹਦੇ। ਉਹਨਾਂ ਟਾਈਮਾਂ ਦੇ ਵਿੱਚ ਵੀ ਡਾਇਨਬੋ ਆਉਂਦੀ ਸੀ, ਇਕੱਲਾ ਅਲਟਰਨੇਟਰ ਇਹਨਾਂ ਨੇ ਚੇਂਜ ਕਰਿਆ ਹੈਗਾ ਵੀ ਅਲਟਰਨੇਟਰ ਲਾਤਾ ਹੁਣ ਦੀ ਟੈਕਨੋਲੋਜੀ ਦੇ ਹਿਸਾਬ ਨਾਲ। ਬਾਕੀ ਆਹ ਦੇਖੋ ਪੰਪ ਪੁੰਪ ਸਾਰਾ ਕੁਝ A to Z ਮਿੱਤਰੋ ਟਰੈਕਟਰ ਦਾ ਨਾਲ ਦਾ। ਪਿੰਡ ਫਠੋਈ ਖੁਰਦ, ਜ਼ਿਲ੍ਹਾ ਪਟਿਆਲਾ ਦੇ ਵਿੱਚ ਵੀਡੀਓ ਬਣਾ ਰਹੇ ਹਾਂ ਆਪਾਂ। ਤੇ ਦੱਬ ਕੇ ਸ਼ੇਅਰ ਵਾਲਾ ਬਟਨ ਜ਼ਰੂਰ ਦੱਬ ਦਿਓ ਜੇ ਜਾਣਕਾਰੀ ਵਧੀਆ ਲੱਗੀ। ਸੋ ਬਹੁਤ ਬਹੁਤ ਧੰਨਵਾਦ ਜੀ।